ਔਨ ਹੋ ਗਈ। ਕਾਲਾ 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 ਇੰਗਲੈਂਡੋਂ ਆਇਆ, ਸੋਨੂ ਦੇ ਨਿਆਣਿਆਂ ਦਾ ਲੱਗਦਾ ਹੈ ਤਾਇਆ। ਬੜਾ ਵਧੀਆ ਲੱਗਾ ਹੈ। ਸੋਨੂ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਕਿਵੇਂ ਚੱਲ ਰਹੀ ਜ਼ਿੰਦਗੀ?
ਹਾਂ, ਵਧੀਆ, ਵਧੀਆ।
ਮੇਲੇ ਕੋਲੇ ਜਾਣਾ ਹੁੰਨਾ?
ਹਾਂਜੀ, ਹਾਂਜੀ।
ਕਿੱਦਾਂ, ਵਿਆਹ ਵੀ ਕਰਾਉਣਾ ਕਿ ਨਹੀਂ?
ਕਰਾਵਾਂਗੇ।
ਕਿੱਦਾਂ, ਵਲੈਤ ਆਉਣਾ ਸਾਡੇ ਕੋਲ?
ਹੁਣੇ ਆਵਾਂਗੇ।
ਇੰਗਲੈਂਡ ਚ ਆਏਗਾ? ਬਹੁਤ ਲੋਕ ਤੈਨੂੰ ਪਿਆਰ ਕਰਦੇ, ਇੰਗਲੈਂਡ, ਕੈਨੇਡਾ,
ਕੋਈ ਚੱਕਰ ਨਹੀਂ ਮੇਰਾ ਭਰਾ।
ਪਤਾ ਤੈਨੂੰ ਕਿ ਨਹੀਂ?
ਲੱਗ ਗਈ ਸਮਝ ਮੈਨੂੰ।
ਸਾਰੇ ਪੰਜਾਬੀ ਤੈਨੂੰ ਬਹੁਤ ਪਿਆਰ ਕਰਦੇ ਆ।
ਕੋਈ ਚੱਕਰ ਨਹੀਂ।
ਕਿ ਆਪਣਾ ਗੀਤ ਗੂਤ ਆ ਰਿਹਾ ਕੋਈ ਕਿ ਨਹੀਂ?
ਗੀਤ ਤੇ ਆਪਣੇ ਤੇ ਆਉਂਦੇ ਆ।
ਕਿਹੜਾ ਕਿਹੜਾ ਵਾ? ਉਹ ਗੀਤ ਮਾੜਾ ਜਿਹਾ ਸੁਣਾ, ਕਿਹੜਾ ਕਿਹੜਾ ਆ ਰਿਹਾ ਕੋਈ? ਤੇਰਾ ਫੇਵਰੇਟ ਗਾਣਾ ਕਿਹੜਾ?
ਏਦਾਂ ਨਹੀਂ ਮੈਂ ਸੁਣਾਉਂਦਾ ਹੁੰਦਾ।
ਅੱਛਾ, ਨਹੀਂ ਨਹੀਂ, ਵਧੀਆ ਵਧੀਆ, ਨਹੀਂ ਸੁਣਾਉਣਾ, ਕੋਈ ਗੱਲ ਨਹੀਂ, ਆਪਾਂ ਤੇਰੀ ਰਿਸਪੈਕਟ ਕਰਦੇ ਆਂ। ਏਦਾਂ ਨਹੀਂ ਸੁਣਾਉਂਦਾ? ਤੇ ਕਿਤੇ ਸਟੇਜ ਤੇ ਉਹ ਤੇ ਮਾੜਾ ਜਿਹਾ ਕਹਿ ਦੇ, ਕਿੱਦਾਂ ਕਹਿਣਾ ਹੁੰਦਾ, ਕਿੱਦਾਂ ਜੋ, ਉਹ ਤੇ ਕਹਿ ਦੇ ਮਾੜਾ ਜਿਹਾ।
ਨਹੀਂ ਵੀਰੇ।
ਉਹ ਵੀ ਨਹੀਂ ਕਹਿਣਾ? ਅੱਜ ਕੱਲ੍ਹ ਉਹ ਵੀ ਨਹੀਂ ਕਹਿਣਾ। ਜਿਹੜਾ ਮੇਰੇ ਨਾਲ ਗੁੱਸੇ, ਮੇਰੇ ਨਾਲ ਗੁੱਸੇ ਹੋ ਗਿਆ, ਕਹਿ ਦੇ ਮਾੜਾ ਜਿਹਾ।
ਕਿੱਦਾਂ ਕਹਿ ਦੇ, ਕਹਿ ਦੇ, ਕੀ ਕਹਿਣਾ?
ਕਿੱਦਾਂ ਜੋ ਇੱਕ ਉਹ ਮਸ਼ਹੂਰ ਦਾ ਡਾਇਲੌਗ ਸਭ
ਮੇਲਾ ਇੱਕੋ ਕਹਿ ਦੇ, ਕਹਿ ਦੇ, ਕਹਿ ਦੇ।